ਇਕੋਸ ਸਾਰੋਂ ਪਹਿਲੇ ਮੈਂ ਜਿਹੜਾ ਕੱਲ ਹਾਊਸ ਦੇ ਵਿੱਚ ਪੂਰਾ ਦਿਨ ਜਿਹੜੀਆਂ ਪੋਲਿਟੀਕਲ ਸਾਡੀਆਂ ਪਰੰਪਰਾਵਾਂ ਨੇ ਕਨਵੈਨਸ਼ਨਸ ਨੂੰ ਤੋੜਿਆ ਗਿਆ ਪਹਿਲੀ ਦਫਾ ਵੇਖਿਆ ਕਿ ਗਵਰਨਰਸ ਦੇ ਰਸਤੇ ਜਦੋਂ ਬਹਿਸ ਚੱਲਦੀ ਹੋਵੇ ਹਮੇਸ਼ਾ ਹੀ ਪਾਵੇਂ ਪਾਰਲੀਮੈਂਟ ਦੇ ਵਿੱਚ ਮੈਂ ਲੋਕ ਸਭਾ 'ਚ ਵੀ ਰਿਆਂ ਰਾਜ ਸਭਾ 'ਚ ਵੀ ਰਿਆਂ ਕਨਵੈਨਸ਼ਨ ਇਹ ਹੈ ਕਿ ਲੀਡਰ ਆਫ ਦੀ ਹਾਊਸ ਜਿਸ ਦਾ ਲੋਕ ਸਭਾ ਵਿੱਚ ਪ੍ਰਾਈਮ ਮਿਨਿਸਟਰ ਹੁੰਦੇ ਨੇ ਰਾਜ ਸਭਾ ਦੇ ਵਿੱਚ ਵੀ ਜਰਨਲੀ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਹੈ ਉਹਨੂੰ ਹਮੇਸ਼ਾ ਡਿਸਕਸ਼ਨ ਨੂੰ ਖਤਮ ਕਰਨ ਵਾਸਤੇ ਪ੍ਰਾਈਮ ਮਿਨਿਸਟਰ ਖੁਦ ਪਹੁੰਚਦੇ ਨੇ ਇੱਥੇ ਲੀਡਰ ਆਫ ਦੀ ਹਾਊਸ ਭਗਵੰਤ ਮਾਨ ਸਨ ਇਹ ਹੈ ਨੇ ਅਸੀਂ ਸਮਝਦੇ ਸੀ ਕਿ ਜਿਹੜਾ ਮਸਲੇ ਉੱਠਣੇ ਨੇ ਗਵਰਨਰ ਦੇ ਡਰੈਸ ਹੁੰਦੇ ਐ ਐਂਡ ਵਿਸ਼ੇਸ਼ ਤੌਰ ਤੇ ਜਦੋਂ ਆਪੋਜੀਸ਼ਨ ਮੁੱਦੇ ਉਠਾਉਂਦੀ ਹੈ ਉਹ ਲੋਕਾਂ ਨਾਲ ਜੁੜੇ ਤੇ ਸੂਬੇ ਨਾਲ ਜੁੜੇ ਮੁੱਦੇ ਹੁੰਦੇ ਨੇ ਕਿ ਚੀਫ ਮਿਨਿਸਟਰ ਸਾਹਿਬ ਆਪ ਬੈਠਣਗੇ ਤੇ ਬਾਅਦ ਦੇ ਵਿੱਚ ਉਹਦੇ ਤੇ ਆਪਣਾ ਥਿਊ ਦੇਣਗੇ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਚੀਫ ਮਿਨਿਸਟਰ ਗੈਰ ਹਾਜ਼ਰ ਹੈ ਸ਼ਹਿਰ ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇੰਪੋਰਟੈਂਟ ਨਹੀਂ ਸਮਝਿਆ ਕਿ ਮੈਂ ਵਿਧਾਨ ਸਭਾ ਚ ਆ ਕੇ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖ ਸਕਦਾ ਇਸ ਤੋਂ ਇਲਾਵਾ ਮੈਂ ਪੁੱਛਣਾ ਚਾਹੁੰਦਾ ਸੀ ਚੀਫ ਸੇਬ ਸਾਹਿਬ ਨੂੰ ਚੀਫ ਮਿਨਿਸਟਰ ਸਾਹਿਬ ਥੋੜਾ ਜਿਹਾ ਤੁਸੀਂ ਖੇਚਲ ਕਰਕੇ ਦੱਸੋ ਤਾਂ ਸਹੀ ਕਿ ਜੋ ਸਾਡੇ ਨੌਜਵਾਨ ਬੇਰੋਜ਼ਗਾਰਾਂ ਨਾਲ लाठी चार्ज ਹੋ ਜੋ ਸਾਡੇ ਕਰਨਲ ਸਾਹਿਬ ਦੀ ਕੁੱਟਮਾਰ ਹੋ ਰਹੀ ਹੈ ਜੋ ਸਾਡੇ ਕਿਸਾਨ ਭਰਾਵਾਂ ਨੂੰ ਘਰ ਸਦਕੇ ਉਹਨਾਂ ਦਾ ਧੋਖਾ ਥੜੀ ਹੋਈ ਫਿਰ ਦੋਨੋਂ ਬਾਰਡਰਸ ਤੇ ਖਨੌਰੀ ਤੇ ਸ਼ੰਭੂ ਦੇ ਵਿੱਚ ਵੱਡੇ ਪੈਮਾਨੇ ਤੇ ਜਿਸਾਂ ਲੁੱਟ ਕੀਤੀ ਗਈ ਇਸ ਕਿਸਮ ਦੀ ਲੁੱਟ ਤੇ ਅਹਿਮਦ ਸ਼ਾਹ ਬਦਾਲੀ ਦੇ ਵੇਲੇ ਸੁਣੀ ਜਾਂਦੀ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ 135 40 ਟਰਾਲੀਆਂ ਜਿਹੜੀਆਂ ਨੇ ਉਹ ਲੈ ਜਾਓ ਏਸੀ ਉਹਨਾਂ ਦੇ ਕੱਢ ਲਓ ਗੈਸ ਸਿਲੰਡਰਸ ਛੁੱਕ ਲਓ ਉਹਨਾਂ ਦੇ ਮੰਜੇ ਚੁੱਕ ਕੇ ਲੈ ਜਾਓ ਕਿਸਾਨਾਂ ਦੇ ਉਹਨਾਂ ਦੇ ਬਿਸਤਰਿਆਂ ਤੱਕ ਚੁੱਕ ਕੇ ਲੈ ਜਾਓ ਅਸੀਂ ਸੋਚਨੇ ਆ ਕਿ ਕਿਸਾਨਾਂ ਦੀ ਇਹ ਗਵਰਨਮੈਂਟ ਕੋਈ ਮਦਦ ਕਰੇਗੀ ਮਦਦ ਇਹਨੇ ਕੀ ਕਰਨੀ ਹੈ ਫਿਰ ਡੀਜੀਪੀ ਸਾਹਿਬ ਦਾ ਬਿਆਨ ਆਣਾ ਅੰਦਰ ਪਹਿਲੇ ਇਹਨਾਂ ਦੇ ਇੱਕ ਮੰਤਰੀ ਸਾਹਿਬ ਨੇ ਉਹ ਕਹਿੰਦੇ ਕਿ ਜੀ ਅਸੀਂ ਤੇ ਸਦੇ ਨਹੀਂ ਸੀ ਇਹ ਕਿਸਾਨ ਇਹ ਤੇ ਸੈਂਟਰ ਨਾਲ ਗੱਲਬਾਤ ਹੁੰਦੀ ਫਿਰਦੀ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਜਿਹੜੇ ਇਹਨਾਂ ਦੀ ਅਰੈਸਟ ਹੋਈ ਹੈ ਡਿਟੇਨ ਹੋਏ ਨੇ ਇਹ ਪੈਰਾਮਿਲਟਰੀ ਫੋਰਸ ਨੇ ਕੀਤੇ ਪੰਜਾਬ ਪੁਲਿਸ ਨੇ ਕੀਤੇ ਉਹਦਾ ਜਵਾਬ ਖੁਦ ਹੀ ਡੀਜੀਪੀ ਸਾਹਿਬ ਨੇ ਤੇ ਆਈਜੀ ਹੈਡਕ quarter ਨੇ ਕਹਿ ਦਿੱਤਾ ਕਿ ਅਸੀਂ ਗ੍ਰਿਫਤਾਰ ਕੀਤੇ ਨੇ ਐਨੇ ਫੜੇ ਨੇ ਐਨੇ ਅਸੀਂ ਛੱਡਣ ਲੱਗੇ ਮੈਂ ਮਸ਼ਕੂਰ ਹਾਂ ਡੀਜੀਪੀ ਸਾਹਿਬ ਨੇ ਇਸ ਗੱਲ ਦਾ ਵੀ ਜਿਹੜਾ ਸਾਡਾ ਇੱਕ ਉਹਨਾਂ ਦੇ ਸਾਹਮਣੇ ਸਵਾਲ ਸੀ ਕਿ ਇਹ ਚੋਰੀ ਕਿਨੇ ਕੀਤੀ ਉਹਨੇ ਐਕਸੈਪਟ ਕਰ ਲਿਆ ਚੋਰੀ ਕੀਤੀ ਨਾਲ ਕਿ ਆਸੀਂ ਕੰਪਨਸੇਟ ਕਰਾਂਗੇ ਪਰ ਡੀਜੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ ਕਿ ਤੁਸੀਂ ਕੰਪਨਸੇਟ ਤੇ ਕਰਜੋਗੇ ਜਿਹੜਾ ਡਾਕਾ ਮਾਰਨ ਵਾਲੇ ਡਾਕੂ ਨੇ ਉਹਨਾਂ ਦਾ ਕੀ ਬਣੇਗਾ ਤੁਹਾਡੀ ਪੁਲਿਸ ਨੇ ਖੁਦ ਜਾ ਕੇ ਟਰਾਲੀਆਂ ਤੇ ਬਾਕੀ ਚੀਜ਼ਾਂ ਇਹ ਆਮ ਆਦਮੀ ਪਾਰਟੀ ਦੇ ਵਧਾਇਕਾਂ ਦੇ ਸਾਥੀਆਂ ਕੋਲੋਂ ਤੇ ਰਿਸ਼ਤੇਦਾਰਾਂ ਕੋਲੋਂ ਬਰਾਬਦ ਕੀਤੀਆਂ ਨੇ ਕਿ ਉਹਦੇ ਤੇ ਕੋਈ ਚਾਨਣਾ ਪਾਉਗੇ ਕੋਈ ਅਸੀਂ ਐਕਸ਼ਨ ਕਰਾਂਗੇ ਕਿ ਨਿਕਾਲਾਂਗੇ ਕਿ ਫ੍ਰੀ ਫੋਰ ਆਲ ਹੈ ਜੀ ਦੂਜੀ ਗੱਲ ਮੈਂ ਪੁੱਛਣਾ ਚਾਹਨਾ ਭਗਵੰਤ ਜੀ ਨੂੰ ਜੀ ਮਿਸਟਰ ਸਾਹਿਬ 13 ਮਾਰਚ ਦਾ ਇਨਸੀਡੈਂਟ ਕਰਨਲ ਸਾਹਿਬ ਦਾ ਤੋਂ ਉਹਨਾਂ ਦੇ بیٹے ਦੀ ਜਿਹੜਾ ਘੁਟਾਪਾ ਹੋਇਆ ਹੁਣ ਤੁਸੀਂ 31 ਮਾਰਚ ਨੂੰ ਸੈਸ਼ਨ ਤੋਂ ਬਾਅਦ ਉਹਨਾਂ ਨੂੰ ਵਕਤ ਦੇ ਰਹੋ ਮਿਲਦਾ ਚਲੋ ਅਸੀਂ ਮਸ਼ਕੂਰ ਹਾਂ ਤੁਸੀਂ ਵਕਤ ਦਿੱਤਾ ਕੀ ਉਹ ਜਸਟਿਸ ਐਕਸਪੈਕਟ ਕਰ ਸਕਦੇ ਨੇ ਤੁਹਾਡੇ ਇੱਥੋਂ ਮੈਨੂੰ ਯਾਦ ਹੈ ਇੱਥੇ ਹੀ ਇਸੇ ਹੀ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਬਹੁਤ ਚਿਰ ਚੀਫ ਮਿਨਿਸਟਰ ਨੇ ਵਕਤ ਨਹੀਂ ਸੀ ਦਿੱਤਾ ਫਿਰ ਉਹਨਾਂ ਦਾ ਪਰਿਵਾਰ ਮੇਰੇ ਨਾਲ ਆਇਆ ਸੀ ਗੱਡੀ 'ਚ ਬੈਠ ਕੇ ਉਹਨਾਂ ਦੇ ਪਿਤਾ ਆਏ ਸੀ ਉਹਨਾਂ ਦੇ ਮਦਰ ਆਏ ਸੀ ਐਥੇ ਫਿਰ ਬਾਹਰ ਇਹੀ ਜਿਹੜੇ ਨੇ ਧਾਲੀਵਾਲ ਸਾਹਿਬ ਇਹ ਤੇ ਇੱਕ ਦੋ ਮਨਿਸਟਰ ਆਏ ਸੀ ਵਿਸ਼ਵਾਸ ਦਿਵਾਇਆ ਸੀ ਜੀ ਮਿਸਟਰ ਸਾਹਿਬ ਸੈਸ਼ਨ ਤੋਂ ਬਾਅਦ ਤੁਹਾਨੂੰ ਮਿਲਣਗੇ ਤੇ ਸੈਸ਼ਨ ਤੋਂ ਬਾਅਦ ਅਜੇ ਤੱਕ ਨਹੀਂ ਮਿਲੇ ਮੈਨੂੰ ਲੱਗਦਾ ਜੋ ਮੂਸੇਵਾਲਾ ਸਾਹਿਬ ਦੇ ਪੇਰੈਂਟਸ ਨਾ ਹੋਇਆ ਉਹਨਾਂ ਦੇ ਬਾਪ ਤੇ ਮਾਂ ਨਾ ਹੋਇਆ ਸੇਮ ਹੀ ਇੱਥੇ ਹੋਣਾ ਕਿਉਂਕਿ ਗਵਰਨਮੈਂਟ ਕਿਸੇ ਕਿਸਮ ਦਾ ਕਿਸੇ ਗੱਲ ਨੂੰ ਜਸਟਿਸ ਦੇਣ ਚ ਇੰਟਰਸਟਿਡ ਹੀ ਨਹੀਂ ਕਿਉਂਕਿ ਰਿਮੋਟ ਕੰਟਰੋਲ ਇਹਨਾਂ ਦੇ ਹੱਥ 'ਚ ਨਹੀਂ ਤੀਸਰੀ ਗੱਲ ਜਿਹੜੀ ਸਾਰੋਂ ਇੰਪੋਰਟੈਂਟ ਤੁਸੀਂ ਵੇਖੋ ਪੰਜਾਬ ਦਾ ਜਿਹੜਾ ਸੂਬਾ ਹੈ ਹਮੇਸ਼ਾ ਪੰਜਾਬੀ ਆਪਣੀ ਕਾਬਲੀਅਤ ਕਾਰਨ ਸਾਰੀ ਦੁਨੀਆ ਵਿੱਚ ਉਹਨਾਂ ਨੇ ਆਪਣਾ ਨਾਂ ਰੋਸ਼ਨ ਕੀਤਾ ਹੈ ਅੱਜ ਵੱਧ ਕਿਸਮਤੀ ਹੈ ਇੱਕ ਨੌਨ ਪੰਜਾਬੀ ਇਸ ਟਾਈਮ ਸੂਬਾ ਭਗਵੰਤ ਮਾਨ ਜੀ ਨਹੀਂ ਚਲਾ ਰਹੇ ਸੁਪਰ ਸੀਐਮ ਤੇ ਇੱਥੇ ਕੇਜਰੀਵਾਲ ਹੈ ਜਿਹੜਾ ਐਡਵਾਈਜ਼ਰ ਕੋਈ ਪੰਜਾਬੀ ਹੈ ਨਹੀਂ ਵਿਭੂ ਕੁਮਾਰ ਜੀ ਨੇ ਹੁਣ ਜਿਹੜੇ ਲੋਕਾਂ ਨੇ ਰਿਜੈਕਟ ਕਰਕੇ ਘੱਲੇ ਨੇ ਸਸੋਧਿਆ ਸਾਹਿਬ ਤੇ ਜੈਨ ਸਾਹਿਬ ਉਹ ਆ ਗਏ ਨੇ ਆਫੀਸ਼ੀਅਲ ਤੌਰ ਤੇ ਇਥੇ ਕੋਠੀਆਂ ਵੀ ਲੈਣਗੇ ਗੱਡੀਆਂ ਵੀ ਲੈਣਗੇ ਤੇ ਪੰਜਾਬ ਨਾਲ ਜੋ ਕੁਝ ਹੋ ਰਿਹਾ ਉਹ ਵੀ ਕਰਨਗੇ ਕੱਲ ਕਿਹਾ ਜਾ ਰਿਹਾ ਸੀ ਕਿ ਪੰਜਾਬ ਵਿੱਚ ਹੁਣ ਕੰਮ ਰਾਕਟ ਵਰਗਾ ਹੋਇਆ ਕਰੇਗਾ ਤੇ ਮੈਂ ਪੁੱਛਣਾ ਚਾਹੁੰਦਾ ਉਹ ਸਾਰੇ ਰਾਕਟ ਤਾਂ ਜੇ ਦਿੱਲੀ 'ਚ ਫੇਲ ਹੋਏ ਨਾਲੇ ਇਹ ਜਿਹੜੇ ਫੇਲਡ ਰਾਕਟ ਨੇ ਫਿਊਜ਼ ਹੋਏ ਰਾਕਟ ਨੇ ਇਹ ਦਿੱਲੀ ਦੇ ਫਿਊਜ਼ ਰਾਕਟ ਕੀ ਪੰਜਾਬ 'ਚ ਚੱਲਣਗੇ ਆਕੇ ਇਹਨਾਂ ਕੋਈ ਜਵਾਬ ਤੇ ਦੋ ਚੀਫ ਸੈਕਟਰੀ ਪੰਜਾਬ ਤੋਂ ਬਾਹਰ ਦਾ ਹੋਮ ਸੈਕਟਰੀ ਪੰਜਾਬ ਤੋਂ ਬਾਹਰ ਦਾ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ ਸੋ ਇਹ ਸਾਨੂੰ ਸਖਤ ਇਤਰਾਜ਼ ਹੈ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਣ ਵਿਗਾੜਿਆ ਜਾ ਰਿਹਾ ਆ ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਇੱਕ ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ 1 120000 ਕਰੋੜ ਰੁਪਈਆ ਕੱਲ ਤੁਸੀਂ ਵੇਖ ਚੁੱਕੇ ਹੋ ਪਰ ਕੈਪਟਨ ਇਨਕਮ ਦੇ ਹਿਸਾਬ ਨਾਲ 19ਵੇਂ ਨੰਬਰ ਤੇ ਅਸੀਂ ਕੁਝ ਆ ਵੇਖੋ ਹੁਣ ਤੁਹਾਡਾ ਬਜਟ ਕੱਲ ਪੇਸ਼ ਹੋਣਾ ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ ਤੋਂ ਅਸੀਂ ਇਸ ਗੱਲ ਨੂੰ ਰਿਜੈਕਟ ਕਰਨਾ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ ਆਓ ਇਕੱਠੇ ਹੋਵੋ ਬੱਚੋ ਇਹਨਾਂ ਨੂੰ ਤੋੜਦਾ ਕਰੀਏ 2 ਸਾਲ ਹੋਰ ਹੁਣ ਆਪ ਦਾ ਰਹਿਣਾ ਚ ਪੰਜਾਬ واسੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ ਕਿਉਂਕਿ ਭਗਵੰਤ ਜੀ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ ਮੈਨੂੰ ਰਹਿ ਲੈੰਦੋ ਮੇਰੇ ਕੋ ਜਿਹੜੀ ਮਰਜੀ ਫਾਈਲ ਤੇ ਸਾਈਨ ਕਰਾਂ ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ ਦੋ ਦੋ ਹੱਥੀ ਪੰਜਾਬ ਅੱਗੇ ਲੁੱਟਿਆ ਜਾ ਰਿਹਾ ਸਾਰਾ ਹੀ ਪੈਰਾਫਰਨਿਲੀਆ ਇਹਨਾਂ ਨਾਲ ਦਿੱਲੀੋਂ ਆ ਗਿਆ 2000 ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ ਜਿਹੜੇ ਡਾਇਰੈਕਟ ਇਨਡਾਇਰੈਕਟ ਠੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਛੇ ਸ਼ੋਬਤ ਹੋਣਗੇ ਪੰਜਾਬ ਨੂੰ ਲੁੱਟਣਗੇ ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ਜ਼ਰੀਏ ਅੱਜ ਪੰਜਾਬ ਵਿਧਾਨ ਸਭਾ ਤੇ ਬਾਹਰੋਂ ਇੱਕ ਆਵਾਜ਼ ਦਿੰਦਾ ਸੱਚੇ ਪੰਜਾਬੀ ਜਗਤ ਨੂੰ ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਏਤਨੂੰ ਬਚਾਈਏ ਜੀ ਕਹਿੰਦੀ ਹੈ ਕਾਗਰਦੀ ਹਮਲਾ ਕਰਦੀ ਸੀ ਕੀ ਅਕਾਲ ਤੱਕ ਤੇ ਉਹ ਸਾਨੂੰ ਜਿਹੜੀ ਨਸੀਹਤ ਰਵੇ ਤੁਸੀਂ ਅਸ਼ਮਨੀ ਸ਼ਰਮਾ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਇੱਕ ਮਿੰਟ ਇਹਨਾਂ ਦਾ ਟੋਲੇਸਟ ਲੀਡਰ ਜਿਹੜੇ ਸੀ ਐਲਕੇ ਡਵਾਨੀ ਸਾਹਿਬ ਉਹਨਾਂ ਦੀ ਆਪਣੀ ਜਿਹੜੀ ਆਟੋ ਬਾਇਓਗ੍ਰਾਫੀ ਹੈ ਉਹਦੇ ਵਿੱਚ ਪੜੋ ਉਹਨਾਂ ਨੇ ਖੁਦ ਕੰਸੀਡ ਕੀਤਾ ਕਿ ਕਾਂਗਰਸੀ ਸਰਕਾਰ ਇਸ ਕਿਸਮ ਦਾ ਐਕਸ਼ਨ ਨਹੀਂ ਸੀ ਕਰਨਾ ਚਾਹੀਦਾ ਆਰਐਸਐਸ ਨੇ ਤੇ ਅਡਵਾਨੀ ਉਹਨਾਂ ਨੇ ਮਜਬੂਰ ਕਰ ਦਿੱਤਾ ਸੈਕਸ਼ਨ ਵਾਸਤੇ